ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ maninder milap kitchen ਤੋਂ ਜੀ। ਅੱਜ ਲੋਹੜੀ ਮੌਕੇ ਆਪਾਂ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਜਿਹੜਾ ਬਣਾਉਣਾ ਆ ਜੀ ਸਾਗ। ਸਾਗ ਹੈ, ਮੇਥਰੀ ਹੈ ਜੀ, ਇਹ ਆ ਜੀ ਬਾਥੂ, ਇਹ ਆ ਜੀ ਪਾਲਕ। ਔਰ ਆਪਾਂ ਲਿਆਂਦੇ ਆ ਜੀ ਨਵੇਂ ਬਰਤਨ, ਨਵਾਂ ਚੁੱਲ੍ਹਾ ਵੀ ਲੈ ਕੇ ਆਏ ਆ ਜੀ ਲੋਹੇ ਦਾ। ਇਹਨੂੰ ਆਪਾਂ ਅੱਗੇ ਪਿੱਛੇ ਵੀ ਜਿਸ ਤਰ੍ਹਾਂ ਗਰਮ ਹੁੰਦਾ ਤੇ ਹਿਲਾਉਂਦਾ, ਉੱਦਾਂ ਨਹੀਂ ਅੱਗੇ ਪਿੱਛੇ ਹੁੰਦਾ। ਇਹਨੂੰ ਆਪਾਂ ਥੱਲੇ ਰੇੜੂ ਲੱਗੇ ਹੋਏ ਆ, ਘੁਮਾ ਵੀ ਸਕਦੇ ਆ, ਇੱਧਰ ਉੱਧਰ ਕਰ ਸਕਦੇ ਆ। ਇੱਕ ਲਿਆਂਦਾ ਹੈ ਜੀ ਆਪਾਂ ਸਰਬਲੋਹ ਦਾ ਤਵਾ ਲਿਆਂਦਾ, ਇਹਨੂੰ ਤਵੇ ਵਾਂਗੂ ਵੀ ਵਰਤਾਂਗੇ ਤੇ ਆਪਾਂ ਪੈਨ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਆਪਾਂ ਜੋ ਵੀ ਚੀਜ਼ ਬਣਾਵਾਂਗੇ ਤੜਕਾ ਵਗੈਰਾ ਲਾ ਸਕਦੇ ਹਾਂ, ਜਿਸ ਤਰ੍ਹਾਂ ਛੋਟਾ ਮੋਟਾ ਥੋੜ੍ਹਾ ਬਹੁਤਾ, ਤੇ ਵਧੀਆ ਹੁੰਦਾ ਵਾ ਤੇ ਆਪਣੀ ਹੈਲਥ ਲਈ ਵੀ ਵਧੀਆ ਹੁੰਦਾ ਵਾ ਸਰਬਲੋਹ ਦੇ ਵਿੱਚ ਚੀਜ਼ ਬਣੀ ਹੋਈ। ਔਰ ਹੁਣ ਆਪਾਂ ਇੱਕ ਲੈ ਕੇ ਆਏ ਸੀ ਜੀ ਆਹ, ਜਿਸ ਤਰ੍ਹਾਂ ਮੂਲੀਆਂ ਵਗੈਰਾ ਨਿਚੋੜਨੀਆਂ ਹੋਣ ਤੇ ਇੱਕ ਹੁੰਦੀ ਆ ਉਹਦੇ ਜਾਲੀ ਸਿਰਫ ਇੱਥੇ ਹੀ ਹੁੰਦੀ ਆ, ਆਹ ਚੀਜ਼ ਉਸ ਤਰ੍ਹਾਂ ਹੁੰਦੀ ਆ, ਉਹਦੇ ਵਿੱਚ ਨਹੀਂ ਨਿਚੋੜੀ ਜਾਂਦੀ ਆ। ਆਪਾਂ ਇਹ ਲੱਭ ਕੇ ਲਿਆਏ ਕਿ ਇਹਦੇ ਵਿੱਚ ਆਹ ਸਾਈਡਾਂ ਤੇ ਵੀ ਜਾਲੀ ਆ ਤੇ ਇਹਦੇ ਵਿੱਚੋਂ ਮਤਲਬ ਕਿ ਪਾਣੀ ਨਿਚੋੜਨਾ ਸੌਖਾ ਹੋ ਜਾਂਦਾ ਮੂਲੀਆਂ ਦਾ, ਗੋਭੀ ਦਾ, ਹੈ ਨਾ। ਔਰ ਇੱਕ ਆਪਾਂ ਲੈ ਕੇ ਆਏ ਸੀ ਜੀ ਆਹ ਵੇਖੋ, ਆਪਾਂ ਜਿਸ ਤਰ੍ਹਾਂ ਛੋਲੇ ਚਣੇ ਬਣਾਉਣੇ ਹੁੰਦੇ, ਵਾਈਟ ਚਣੇ, ਉਹਦੇ ਵਿੱਚ ਆਪਾਂ ਮਸਾਲੇ ਪਾਉਣੇ ਹੁੰਦੇ ਦੂਸਰੇ ਖੜ੍ਹੇ ਮਸਾਲੇ ਪਾ ਕੇ ਨਾ ਉਹਦੇ ਵਿੱਚ ਛੋਲਿਆਂ ਦੇ ਵਿੱਚ ਪਾ ਦਿਓ ਤੇ ਆਪਾਂ ਨੂੰ ਕੱਪੜੇ ਦੇ ਵਿੱਚ ਪੋਟਲੀ ਬਣਾਉਣ ਦੀ ਲੋੜ ਨਹੀਂ, ਇਹਦੇ ਵਿੱਚ ਪਾ ਕੇ ਆਪਾਂ ਸਿੱਧੀ ਆਪਾਂ ਆਪਣੇ ਕੁੱਕਰ ਵਿੱਚ ਪਾ ਸਕਦੇ ਹਾਂ। ਬਹੁਤ ਵਧੀਆ ਰਹਿੰਦਾ ਹੈ ਨਾ। ਅੱਜ ਆਪਾਂ ਬਣਾਵਾਂਗੇ ਕੁੱਕਰ ਵਿੱਚ ਹੀ ਸਾਗ। ਔਰ ਇਹਦੇ ਕੁੱਕਰ ਦੇ ਆਪਾਂ ਸਾਈਡਾਂ ਤੇ ਲਗਾ ਦਾਂਗੇ ਜੀ ਮਿੱਟੀ ਲਗਾਵਾਂਗੇ ਆਪਾਂ ਕਿ ਫਿਰ ਇਹਨੂੰ ਸਾਫ਼ ਕਰਨਾ ਸੌਖਾ ਹੋ ਜਾਏਗਾ। ਔਰ ਇਹਦੇ ਉੱਪਰ ਰੱਖਾਂਗੇ ਜੀ, ਇਸ ਚੁੱਲ੍ਹੇ ਦੇ ਉੱਪਰ ਹੀ ਬਣਾਵਾਂਗੇ। ਔਰ ਇਹ ਸਾਡਾ ਪਿਆਰਾ ਜਿਹਾ ਡੌਗੀ ਆ, ਇਹ ਆਪਾਂ ਜਿੱਥੇ ਵੀ ਬਹਿੰਦੇ ਆ ਇਹ ਸਾਡੇ ਨਾਲ ਹੀ ਰਹਿੰਦਾ, ਕੋਲ ਕੋਲ ਹੀ ਰਹਿੰਦਾ ਆ ਜੀ, ਇਹ ਪਿੱਛੇ ਨਹੀਂ ਜਾਂਦਾ, ਇਹਨੇ ਵੀ ਵਿੱਚ ਆਉਣਾ ਹੀ ਹੁੰਦਾ ਵੀਡੀਓ ਦੇ ਵਿੱਚ। ਬਾਕੀ ਆਪਾਂ ਸ਼ੁਰੂ ਕਰਦੇ ਹਾਂ ਸਾਗ ਬਣਾਉਣਾ। ਹਾਂਜੀ, ਹੁਣ ਜੀ ਤੁਸੀਂ ਸਾਡੀ ਸਾਰੀ ਵੀਡੀਓ ਦੇ ਨਾਲ ਜੁੜੇ ਰਹੋ ਜੀ। ਔਰ ਆਪਾਂ ਕਰਦੇ ਹਾਂ ਤਿਆਰੀ ਇਹ ਨਵੇਂ ਚੁੱਲ੍ਹੇ ਦੇ ਉੱਪਰ ਸਾਗ ਬਣਾਉਣ ਦੀ, ਤੁਸੀਂ ਜੁੜੇ ਰਹੋ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਸ਼ੇਅਰ ਕਰਿਓ ਜੇ, ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਜੀ, ਜੇ ਵੀਡੀਓ ਚੰਗੀ ਲੱਗਦੀ ਆ ਤਾਂ। ਆਹ ਜੀ ਆਪਾਂ ਕੁੱਕਰ ਨੂੰ ਲਾਵਾਂਗੇ ਮਿੱਟੀ, ਥੋੜ੍ਹਾ ਕੁੱਕਰ ਵਧੀਆ ਤਰੀਕੇ ਨਾਲ ਮੁੜ ਕੇ ਸਾਫ਼ ਹੋ ਜਾਏਗਾ। ਹਾਂਜੀ, ਆਹ ਵੇਖੋ ਜੀ, ਆਪਾਂ ਕੁੱਕਰ ਨੂੰ ਗਮਲੇ ਦੇ ਵਿੱਚੋਂ ਕੱਢ ਕੇ ਮਿੱਟੀ ਲਾਉਣ ਲੱਗੇ ਆ। ਤੇ ਤੁਸੀਂ ਦੱਸਿਓ ਵੀ ਇਹਦਾ ਮਿੱਟੀ ਦੇ ਨਾਲ ਕੀ ਫਾਇਦਾ ਹੁੰਦਾ ਆਪਾਂ ਨੂੰ। ਇੱਕ ਤਾਂ ਕੁੱਕਰ ਕਾਲਾ ਵੀ ਨਹੀਂ ਹੋਊਗਾ ਤੇ ਸਾਫ਼ ਕਰਨ 'ਚ ਥੋੜ੍ਹੀ ਜਿਹੀ ਆਸਾਨੀ ਜਿਹੀ ਹੋ ਜੂਗੀ। ਔਰ ਵੇਖੋ ਜੀ, ਆਪਾਂ ਕੁੱਕਰ ਤੇ ਮਿੱਟੀ ਲਾ ਦਿੱਤੀ ਆ, ਹੁਣ ਆਪਾਂ ਇਹਨੂੰ ਅੱਗ ਤੇ ਰੱਖਦੇ ਆ।
ਮੋਟੀ ਮੋਟੀ ਮਿੱਟੀ ਲਾਈ ਹੈ, ਗਮਲੇ ਚੋਂ ਹੀ ਕੱਢ ਲਈ। ਹਾਂਜੀ, ਆਪਾਂ ਮਿੱਟੀ ਲਈ ਆ ਜੀ ਲਾ ਕੁੱਕਰ ਦੇ ਉੱਪਰ। ਹੁਣ ਆਪਾਂ ਕੁੱਕਰ ਦਿੱਤਾ ਉਹਦੇ ਉੱਪਰ ਰੱਖ, ਤੇ ਹੁਣ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ। ਇੱਕ ਪਾਸੇ ਆਪਾਂ ਨਾਲ ਨਾਲ ਇਹਦੇ ਵਿੱਚ ਪਾਣੀ ਗਰਮ ਕਰਨਾ ਰੱਖ ਦਿੰਦੇ ਹਾਂ, ਦੂਜੇ ਪਾਸੇ ਆਪਾਂ ਸਾਗ ਕੱਟ ਲੈਣਾ, ਨਾਲ ਦੀ ਨਾਲ ਹੀ ਵਿੱਚ ਪਾਈ ਜਾਣਾ ਇਹਦੇ ਵਿੱਚ। ਤੇ ਤੁਹਾਨੂੰ ਸਾਗ ਜਲਦੀ ਕਿਸ ਤਰ੍ਹਾਂ ਗਲਦਾ ਮੈਂ ਉਹ ਵੀ ਟਿਕ ਨਾਲ ਦੱਸੂਗੀ, ਬਸ ਜੁੜੇ ਰਹੋ ਤੁਸੀਂ। ਹਾਂਜੀ, ਗਰਮ ਪਾਣੀ ਹੈ ਜੀ, ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ ਤੇ ਅੰਦਰ ਨੂੰ ਆਪਣੀ ਅੱਗ ਦਾ ਸੇਕ ਵੀ ਹੋ ਜਾਣਾ ਵਾ। ਤੇ ਇੱਕ ਵਿੱਚ ਆਪਾਂ ਨਾ ਗਰਮ ਪਾਣੀ ਪਾ ਕੇ ਤੇ ਨਾਲ ਹੀ ਇਹਦੇ ਨਾ ਨਮਕ ਪਾਵਾਂਗੇ, ਥੋੜਾ ਐਕਸਟਰਾ ਪਾਵਾਂਗੇ ਕਿਉਂਕਿ ਆਪਾਂ ਸਾਗ ਦਾ ਪਾਣੀ ਲਾਉਣਾ ਹੈ। ਤੇ ਇਹਦੇ ਵਿੱਚ ਆਪਾਂ ਐਕਸਟਰਾ ਥੋੜਾ ਵੱਧ ਨਮਕ ਜਿਹੜਾ ਪਾਵਾਂਗੇ ਉਹ ਤੇ ਪਾਣੀ ਵਿੱਚ ਆਪਣਾ ਨਿਕਲ ਹੀ ਜਾਣਾ। ਤੇ ਬਾਕੀ ਆਪਾਂ ਫੇਰ ਜਿੰਨਾ ਕੁ ਲੋੜ ਹੋਊਗੀ ਤੇ ਦੇਖਾਂਗੇ ਸਾਗ ਦੇ ਹਿਸਾਬ ਨਾਲ ਪਾਣੀ, ਉਹ ਸਾਗ ਵਿੱਚ ਨਮਕ ਹੋਰ ਕਿੰਨਾ ਕੁ ਪਾਉਣਾ, ਕਿਉਂਕਿ ਇਹਦੇ ਵਿੱਚ ਐਕਸਟਰਾ ਪਾਣੀ ਤਾਂ ਆਪਣਾ ਨਮਕ ਵਿੱਚੋਂ ਨਿਕਲ ਜਾਣਾ ਜਦੋਂ ਆਪਾਂ ਪਾਣੀ ਲਾਵਾਂਗੇ ਸਾਗ ਦਾ। ਹਾਂਜੀ ਜੀ, ਉੱਧਰ ਆਪਣਾ ਆਪਾਂ ਅੱਗ ਬਾਲ ਕੇ ਤੇ ਪਾਣੀ ਗਰਮ ਰੱਖ ਦਿੱਤਾ ਵਾ, ਤੇ ਇੱਧਰ ਆਪਾਂ ਸਾਗ ਦੀ ਸਾਗ ਕੱਟਣ। ਇਹ ਹੁਣ ਆਪਣਾ ਸਾਗ ਆ, ਦੇਖੋ ਜੀ, ਪੂਰੇ ਆਪਾਂ ਪੂਰੀਆਂ ਗੰਦਲਾਂ ਛਿੱਲ ਕੇ ਗੰਦਲਾਂ ਦਾ ਸਾਗ ਆ। ਪੱਤੇ ਆਪਾਂ ਬਹੁਤ ਹੀ ਘੱਟ ਪਾਏ ਹੋਏ ਆ, ਬਿਲਕੁਲ ਗੰਦਲਾਂ ਹੀ ਰੱਖੀਆਂ ਨੇ। ਅੱਜ ਕਿੰਨਾ ਕਿੰਨਾ ਨੂੰ ਜੀ ਇਹ ਪੰਜਾਬੀ ਤਰੀਕੇ ਨਾਲ ਇਸ ਤਰ੍ਹਾਂ ਸਾਗ ਬਣਾਉਣਾ ਪਸੰਦ ਆ, ਉਹ ਕਮੈਂਟਾਂ ਵਿੱਚ ਪੰਜਾਬ ਲਿਖਿਓ ਜੇ। ਔਰ ਇਸ ਦੇਸੀ ਤਰੀਕੇ ਨਾਲ ਸਾਗ ਚੁੱਲ੍ਹੇ ਤੇ ਬਣਾਉਣ ਦਾ ਕਿਹਨੂੰ ਕਿਹਨੂੰ ਵਧੀਆ ਲੱਗਦਾ ਵਾ ਜ਼ਰੂਰ। ਹਾਂਜੀ, ਵੇਖੋ ਜੀ, ਆਪਾਂ ਨਾ ਇਸ ਤਰ੍ਹਾਂ ਪੂਰੀ ਪੂਰੀ ਗੰਦਲਾਂ ਵਾਲਾ ਹੀ ਸਾਗ ਬਣਾਉਣ ਲੱਗੇ ਆ। ਬਸ ਇੱਕ ਇੱਕ ਦੋ ਦੋ ਹੀ ਆ ਪੱਤੇ ਹੈਗੇ ਆ ਬਸ ਨਾਲ, ਬਾਕੀ ਇਹ ਪੂਰੇ ਗੰਦਲਾਂ ਦਾ ਹੀ ਸਾਗ ਬਣ ਕੇ ਬਹੁਤ ਵਧੀਆ ਤਿਆਰ ਹੋਵੇਗਾ ਸਾਗ। ਲੋਹੜੀ ਦੇ ਮੌਕੇ ਤੇ ਆਪਾਂ ਇਹ ਸਾਗ ਬਣਾ ਰਹੇ ਹਾਂ। ਹਾਂਜੀ, ਆਹ ਵੇਖੋ ਜੀ, ਆਪਾਂ ਟੋਕਾ ਜਦੋਂ ਲੈਣਾ ਹੋਵੇ ਨਾ ਤੇ ਆਹ ਦੋ ਟੋਕੇ ਹੋਣੇ ਚਾਹੀਦੇ ਇਹਦੇ ਵਿੱਚ, ਫਿਰ ਆਪਣਾ ਸਾਗ ਜਿਹੜਾ ਇਸ ਤਰ੍ਹਾਂ ਦਾ ਵੇਖੋ ਆਉਂਦਾ ਵਾ ਕਿ ਇੱਕ ਤਾਂ ਜਿਹੜਾ ਤਿੰਨ ਟੋਕਿਆਂ ਵਾਲਾ ਆਪਾਂ ਲਿਆਉਂਦੇ ਆ, ਉਹਦੇ ਵਿੱਚ ਫਿਰ ਸਾਗ ਜ਼ਿਆਦਾ ਹੀ ਉਹ ਹੋ ਜਾਂਦਾ ਵਾ, ਸਹੀ ਨਹੀਂ ਬਣਦਾ। ਤੇ ਹਮੇਸ਼ਾ ਹੀ ਆ ਦੋ ਟੋਕੇ ਵਾਲੇ 'ਚ ਹੀ ਵਧੀਆ ਬਣਦਾ ਵਾ ਸਾਗ, ਕੱਟਿਆ ਜਾਂਦਾ ਵਾ। ਹਾਂਜੀ, ਆਪਾਂ ਸਾਗ ਹੁਣ ਵਿੱਚ ਪਾਵਾਂਗੇ। ਪਹਿਲਾਂ ਆਪਾਂ ਇਹਦੇ ਤੋਂ ਵਾਰ ਲਾਂਗੇ। ਇਹਦੇ ਨਾਲ ਆਪਣੇ ਕੋਈ ਨਜ਼ਰ ਨਿਕਲ ਜਾਂਦੀ ਪਈ ਨਹੀਂ, ਸਾਗ ਵਧੀਆ ਬਣੂਗਾ। ਲਾਈ ਆ ਜੀ, ਹੁਣ ਆਪਾਂ ਸਾਗ ਵਿੱਚ ਪਾਤਾ ਵਾ, ਇਹਦੇ ਨਾਲ ਹੁਣ ਆਪਣਾ ਸਾਗ ਬਹੁਤ ਵਧੀਆ ਬਣੂਗਾ ਤੇ ਵਧੀਆ ਬਣ ਕੇ ਤਿਆਰ ਹੋਊਗਾ। ਅੱਧਾ ਜਿੰਨਾ ਆਪਣਾ ਸਾਗ ਕੱਟਿਆ ਗਿਆ ਸਿੱਧਾ ਤੋਂ, ਉਹ ਆਪਾਂ ਉਹਦੇ ਵਿੱਚ ਪਾਤਾ ਏ। ਉਨੀ ਦੇਰ ਨੂੰ ਆਪਾਂ ਵੀ ਨਾਲ ਹੋਰ ਕਰ ਲੈਣਾ, ਮਿੰਟੋ ਮਿੰਟ ਹੋ ਜਾਂਦਾ ਇਹਦੇ ਵਿੱਚ।
ਆਪਾਂ ਇਹਨੂੰ ਹੁਣ ਜਿਹੜਾ ਨਵਾਂ ਸਾਗ ਵਿੱਚ ਹੋਰ ਪਾਇਆ, ਇਹ ਹਿਲਾ ਕੇ ਜਿਹੜਾ ਨੀਚੇ ਨੀਚੇ ਵਾਲਾ ਨੂੰ ਉੱਪਰ ਕਰ ਦਾਂਗੇ ਹਿਲਾ ਕੇ। ਆਪਣਾ ਕੱਟਿਆ ਗਿਆ ਵਾ ਜੀ, ਤੇ ਹੁਣ ਆਪਾਂ ਸਾਗ ਪਾ ਕੇ ਤੇ ਪਾਲਕ ਬਾਥੂ ਆਪਾਂ ਬਾਅਦ ਵਿੱਚ ਪਾਉਣਾ ਆ ਕਿ ਇਹਦਾ ਪਾਣੀ ਸਾਗ ਦਾ ਲਾ ਲਾਵਾਂਗੇ ਪਹਿਲਾਂ, ਫਿਰ ਆਪਾਂ ਪਾਲਕ ਤੇ ਬਾਥੂ ਪਾਵਾਂਗੇ। ਪਹਿਲਾਂ ਥੋੜ੍ਹੀ ਦੇਰ ਸਾਗ ਨੂੰ ਰਿੱਝਣ ਦੇਵਾਂਗੇ। ਸਾਗ ਆਪਣਾ ਸਾਰਾ ਆਪਾਂ ਪਾ ਦਿੱਤਾ ਇਹਦੇ ਵਿੱਚ। ਥੋੜ੍ਹਾ ਟਾਈਮ ਸਾਗ ਰਿੱਝਣ ਤੋਂ ਬਾਅਦ ਆ ਇਹਦਾ ਜਿਹੜਾ ਕੜਵਾਪਨ ਹੁੰਦਾ ਵਾ ਸਰ੍ਹੋਂ ਦਾ, ਉਹ ਫਿਰ ਨਿਕਲ ਜੂਗਾ, ਫਿਰ ਸਾਗ ਓਨਾ ਹੀ ਵਧੀਆ ਬਣੂਗਾ। ਵੀ ਜਦੋਂ ਆਪਾਂ ਇਹਦਾ ਸਾਗ ਦਾ ਪਾਣੀ ਉੱਪਰੋਂ ਲਾ ਦਾਂਗੇ ਨਾ, ਫਿਰ ਆਪਣਾ ਸਾਗ ਹੋਰ ਵੀ ਜ਼ਿਆਦਾ ਸਵਾਦ ਬਣਦਾ ਵਾ। ਬਸ ਆ ਵੇਖੋ, ਮੇਰੇ ਰਿੱਝੇ ਪੈ ਗਿਆ ਵਾ, ਰਿੱਝਦਾ ਪਿਆ ਪੂਰੀ ਤਰ੍ਹਾਂ ਤੇ ਕਲਰ ਚੇਂਜ ਹੋਣ ਲੱਗ ਗਿਆ ਇਹਦਾ। ਬਾਕੀ ਇਹ ਪੰਜ ਛੇ ਘੰਟੇ ਤੋਂ ਜ਼ਿਆਦਾ ਹੀ ਆਪਾਂ ਇਹਨੂੰ ਰਿੰਨਾਂਗੇ ਸਾਗ ਨੂੰ, ਤੇ ਫਿਰ ਹੀ ਸਾਗ ਵਧੀਆ ਬਣੂਗਾ। ਆਪਾਂ ਕੋਈ ਦਸ ਗਿਆਰਾਂ ਵਜੇ ਦਾ ਆਪਾਂ ਸਾਗ ਰੱਖ ਦਿੱਤਾ ਏ, ਤੇ ਆਪਣਾ ਫਿਰ ਵੀ ਇਹਨਾਂ ਨੂੰ ਸ਼ਾਮਾਂ ਪੈ ਜਾਣੀਆਂ ਨੇ ਬਣਦਿਆਂ ਬਣਦਿਆਂ। ਹੁਣ ਜੀ ਆਪਾਂ ਪਾਲਕ ਕੱਟਾਂਗੇ, ਜਿੰਨੀ ਦੇਰ ਸਾਗ ਰਿੱਝਣ ਦਿਆ ਪਾਲਕ ਕੱਟ ਕੇ ਰੱਖ ਲਾਂਗੇ, ਫਿਰ ਆਪਾਂ ਪਾਣੀ ਲਾ ਕੇ ਤੇ ਫਿਰ ਆਪਾਂ ਪਾਲਕ ਵਿੱਚ ਪਾਵਾਂਗੇ। ਹੁਣ ਆਪਾਂ ਕੱਟਾਂਗੇ ਜੀ ਪਾਲਕ। ਹਾਂਜੀ, ਵੇਖੋ ਜੀ ਉੱਧਰ ਆਪਣਾ ਸਾਗ ਕਿੰਨਾ ਵਧੀਆ ਪੱਕਦਾ ਪਿਆ, ਰਿੱਝਦਾ ਪਿਆ ਵਾ। ਆਪਾਂ ਜ਼ਰੂਰ ਪਕਾਵਾਂਗੇ ਸਾਗ ਨੂੰ ਇਸੇ ਤਰ੍ਹਾਂ ਹੀ, ਜਿੰਨਾ ਵੀ ਜ਼ਿਆਦਾ ਸਾਗ ਪੱਕੇਗਾ ਉਨਾ ਹੀ ਜ਼ਿਆਦਾ ਟੇਸਟੀ ਬਣੂਗਾ। ਇਸ ਲਈ ਘੱਟੋ ਘੱਟ ਪੰਜ ਛੇ ਘੰਟੇ ਤੱਕ ਆਪਾਂ ਇਸੇ ਤਰ੍ਹਾਂ ਇਹਨੂੰ ਬਣਾਵਾਂਗੇ ਸਾਗ ਨੂੰ, ਔਰ ਉਨਾ ਹੀ ਇਹ ਜ਼ਿਆਦਾ ਟੇਸਟੀ ਬਣੂਗਾ ਫਿਰ।
ਹਾਂਜੀ, ਵੇਖੋ ਜੀ, ਆਪਣਾ ਸਾਗ ਕਾਫੀ ਰਿੱਝ ਚੁੱਕਿਆ ਵਾ ਤੇ ਕਲਰ ਵੀ ਚੇਂਜ ਹੋ ਚੁੱਕਾ ਬਿਲਕੁਲ। ਸਾਗ ਆਪਣਾ ਪੱਕ ਚੁੱਕਾ ਵੈਸੇ, ਪਰ ਅਜੇ ਆਪਾਂ ਇੱਕ ਘੰਟਾ ਇਹਨੂੰ ਹੋਰ ਪਕਾਵਾਂਗੇ ਸਾਗ ਨੂੰ। ਤੇ ਹੁਣ ਆਪਾਂ ਆਪਣੇ ਦੇਸੀ ਤਰੀਕੇ ਨਾਲ ਹੀ, ਪੁਰਾਣੇ ਤਰੀਕੇ ਨਾਲ ਹੀ ਆਪਾਂ ਕੁੰਡੇ ਡੰਡੇ ਵਿੱਚ ਹੀ ਆਪਾਂ ਸਾਰੇ ਮਸਾਲੇ ਕੁੱਟ ਕੇ ਪਾਵਾਂਗੇ ਇਹਦੇ ਵਿੱਚ। ਤੜਕਾ ਤਿਆਰ ਕਰਨ ਦੇ ਆ। ਤੇ ਪਿਆਜ਼ ਆ, ਲਸਣ ਆ, ਅਦਰਕ ਆ, ਇਹ ਹਰੀਆਂ ਮਿਰਚਾਂ ਵੀ ਆ, ਇਹ ਵੀ ਆਪਾਂ ਕੁੱਟ ਕੇ ਹੀ ਪਾਵਾਂਗੇ। ਅਸੀਂ ਸਾਰਾ ਕੁਝ ਧੋ ਕੇ ਰੱਖ ਲਿਆ ਹੋਇਆ ਵਾ। ਤੇ ਅਦਰਕ, ਲਸਣ ਤੇ ਬਸ। ਹਾਂਜੀ, ਸਾਗ ਆਪਣਾ ਜੀ ਬਣ ਚੁੱਕਾ ਬਿਲਕੁਲ। ਆਪਾਂ ਸਵੇਰੇ ਦਸ ਵਜੇ ਦਾ ਧਰਿਆ ਜੇ ਤੇ ਪੰਜ ਵੱਜ ਚੱਲੇ ਆ ਪੂਰੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਅਲਣ। ਤੇ ਆਪਣਾ ਸਾਗ ਤਾਂ ਵੈਸੇ ਹੀ ਪੱਕ ਪੱਕ ਕੇ ਇਸ ਤਰ੍ਹਾਂ ਘੁਲ ਗਿਆ ਵਾ ਬਿਲਕੁਲ ਹੀ। ਆਪਾਂ ਨੂੰ ਜ਼ਿਆਦਾ ਕੋਈ ਘੋਟਣ ਦੀ ਇਹਨੂੰ ਲੋੜ ਨਹੀਂ ਪੈਣੀ, ਬਸ ਇਸ ਤਰ੍ਹਾਂ ਹੀ ਵੇਖੋ ਪੂਰਾ ਬਣਿਆ ਪਿਆ ਸਾਗ। ਹਾਂਜੀ, ਅਲਣ ਪਾ ਕੇ ਹੁਣ ਆਪਾਂ ਪੰਜ ਦਸ ਮਿੰਟ ਇਹਨੂੰ ਪੱਕਣ ਦੇਵਾਂਗੇ ਥੋੜ੍ਹਾ ਜਿਹਾ ਹੋਰ ਸਾਗ ਨੂੰ। ਤੇ ਪੰਜ ਦਸ ਮਿੰਟ ਪੱਕਣ ਤੋਂ ਬਾਅਦ ਫਿਰ ਆਪਾਂ ਇਹਨੂੰ ਨਾਲ ਤੜਕਾ ਲਾਵਾਂਗੇ ਹੁਣ। ਤੇ ਸਾਗ ਆਪਣਾ ਦੇਖੋ ਜੀ ਘੁਟਿਆ ਹੀ ਪਿਆ ਵਾ, ਆਪਾਂ ਨੂੰ ਘੋਟਣ ਦੀ ਵੀ ਕੋਈ ਜ਼ਿਆਦਾ ਹੈ ਨਹੀਂ, ਬਿਲਕੁਲ ਹੀ ਘੁਟਿਆ ਪਿਆ ਸਾਗ ਆਪਣਾ। ਪਰ ਆਪਾਂ ਥੋੜ੍ਹਾ ਜਿਹਾ ਫਿਰ ਵੀ ਇਹਨੂੰ ਘੋਟਾਂਗੇ ਹੋਰ, ਤੇ ਹੋਰ ਵਧੀਆ ਹੋ ਜਾਊਗਾ। ਹਾਂਜੀ, ਵੇਖੋ ਜੀ, ਆਪਣਾ ਸਾਗ ਬਿਲਕੁਲ ਘੁਟਿਆ ਪਿਆ। ਇਹ ਗੰਦਲਾਂ ਦਾ ਸਾਗ ਆ ਨਾ, ਇਸ ਕਰਕੇ ਇਹਨੂੰ ਆਪਾਂ ਨੂੰ ਜ਼ਿਆਦਾ ਮਤਲਬ ਕਿ ਮੋਟਾ ਨਹੀਂ ਰਿਹਾ। ਵੇਖੋ, ਇਹ ਇੱਕਦਮ ਘੁਲ ਗਈਆਂ ਗੰਦਲਾਂ ਸਾਰੀਆਂ ਸਾਗ ਦੀਆਂ ਤੇ ਬਹੁਤ ਹੀ ਵਧੀਆ ਸਾਗ ਬਣ ਕੇ ਆਪਣਾ ਰੈਡੀ ਹੋਇਆ ਵਾ, ਤਿਆਰ ਹੋਇਆ ਵਾ। ਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਪੱਕਣ ਦੇਵਾਂਗੇ, ਫਿਰ ਆਪਾਂ ਇਹਨੂੰ ਲਾਉਂਦੇ ਆ ਜੀ ਤੜਕਾ। ਹਾਂਜੀ, ਆਪਾਂ ਆਲਣ ਪਾਇਆ ਸੀ, ਦਸ ਪੰਦਰਾਂ ਮਿੰਟ ਹੋ ਗਏ ਆਪਣਾ ਸਾਗ ਨੂੰ ਰਿੱਝਦਿਆਂ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਘੋਟਾਂਗੇ ਤੇ ਇਹਨੂੰ ਆਪਾਂ ਨੂੰ ਲਾਹ ਕੇ ਘੋਟਣਾ ਪੈਣਾ ਜੀ। ਇਹ ਆਪਣਾ ਰੇੜੂ ਵਾਲਾ ਚੁੱਲ੍ਹਾ ਵਾ ਤੇ ਇਹ ਰਿੜਦਾ ਵਾ। ਇਹ ਨੀਚੇ ਉਤਾਰਦੇ ਹਾਂ ਇਹਨੂੰ। ਇੱਧਰ ਜੀ ਆਪਾਂ ਰੱਖ ਦੇਵਾਂਗੇ ਕੜਾਹੀ। ਚਲੋ ਜੀ, ਹੁਣ ਆਪਾਂ ਸਾਗ ਨੂੰ ਘੋਟਦੇ ਹਾਂ।
ਹੁਣ ਆਪਣਾ ਸਾਗ ਘੁੱਟ ਗਿਆ ਵਾ ਤੇ ਬਿਲਕੁਲ ਐ ਮਲਾਈ ਵਰਗਾ ਸਾਗ ਬਣ ਕੇ ਤਿਆਰ ਹੋਇਆ ਵਾ ਤੇ ਬਿਲਕੁਲ ਹੀ ਐ ਸੌਫਟ, ਕਿੰਨਾ ਵਧੀਆ ਸਾਗ ਬਣਿਆ ਆਪਣਾ। ਹੁਣ ਆਪਾਂ ਲਾਵਾਂਗੇ ਜੀ ਇਹਨੂੰ ਤੜਕਾ। ਹਾਂਜੀ, ਆਪਾਂ ਸਰੋਂ ਦਾ ਤੇਲ ਦਾ ਲਾਵਾਂਗੇ ਜੀ ਤੜਕਾ। ਸਰੋਂ ਦਾ ਸਾਗ ਆ ਤੇ ਸਰੋਂ ਦੇ ਤੇਲ ਦਾ ਹੀ ਆਪਾਂ ਤੜਕਾ ਲਾਵਾਂਗੇ ਜੀ। ਵੇਖੋ ਜੀ, ਆਪਾਂ ਹੁਣ ਲਸਣ ਜਿਹੜਾ ਵਾ ਇਹ ਛਿੱਲ ਕੇ ਰੱਖ ਲਿਆ ਸੀਗਾ ਤੇ ਹੁਣ ਇਹਨੂੰ ਆਪਾਂ ਕੁੱਟ ਕੇ ਡੰਡੇ ਡੁੰਡੇ ਇਹਦਾ ਤੜਕਾ ਬਣਾਵਾਂਗੇ। ਥੋੜਾ ਜਿਹਾ ਆਪਾਂ ਪਾਵਾਂਗੇ ਤੜਕੇ ਵਿੱਚ ਜੀਰਾ। ਨਾ ਵੀ ਪਾਓ ਚੱਲ ਜਾਂਦਾ ਵਾ, ਪਰ ਮੈਂ ਪਾ ਦਿੰਦੀ ਹਾਂ। ਇਹ ਆ ਜੀ, ਆਪਾਂ ਹੁਣ ਲਸਣ ਪਾਵਾਂਗੇ ਇਹਦੇ ਵਿੱਚ। ਦੂਜੇ ਪਾਸੇ ਆਪਾਂ ਜੀ ਅਦਰਕ ਤਿਆਰ ਕਰਾਂਗੇ ਜੀ, ਕੁੱਟ ਲਾਂਗੇ ਇਹਨੂੰ ਵੀ। ਆਹ ਦੇਖੋ ਜੀ, ਹੁਣ ਆਪਣਾ ਅਦਰਕ ਆ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੁੱਟ ਕੇ ਪਾਵਾਂਗੇ, ਮੋਟਾ ਮੋਟਾ ਕੁੱਟ ਕੇ ਪਾਵਾਂਗੇ। ਬਹੁਤਾ ਜ਼ਿਆਦਾ ਆਪਾਂ ਇਹਨੂੰ ਬਰੀਕ ਨਹੀਂ ਕਰਨਾ ਕਿ ਆਪਣਾ ਥੋੜਾ ਵਿੱਚ ਟੇਸਟ ਆਵੇ ਸਾਗ ਦੇ ਵਿੱਚ ਖਾਂਦਿਆਂ ਦੇ ਤਾਂ ਵਧੀਆ ਲੱਗਦਾ। ਥੋੜਾ ਮੋਟਾ ਮੋਟਾ ਹੋਵੇ ਤਾਂ, ਬਿਲਕੁਲ ਬਰੀਕ ਜੇ ਦਾ ਓਨਾ ਟੇਸਟ ਨਹੀਂ ਆਉਂਦਾ। ਤੇ ਇਸ ਤਰ੍ਹਾਂ ਡੰਡੇ ਡੁੰਡੇ ਕੁੱਟੋ ਚੀਜ਼ ਤਾਂ ਉਹ ਵਧੀਆ ਬਣਦੀ ਹੈ। ਉਧਰ ਆਪਣਾ ਲਸਣ ਵੀ ਦੇਖੋ ਜੀ ਬਰਾਊਨ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਦੇਖੋ, ਲਸਣ ਆਪਣਾ ਬਰਾਊਨ ਹੋ ਗਿਆ ਵਾ। ਆਹ ਦੇਖੋ, ਬਰਾਊਨ ਹੋ ਗਿਆ ਲਸਣ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਜਿੰਨੇ ਚਿਰ ਪਿਆਜ਼ ਭੁੱਜਦੇ ਆ, ਉਨਾ ਚਿਰ ਆਪਾਂ ਆਪਣਾ ਅਦਰਕ ਕੁੱਟ ਕੇ ਤਿਆਰ ਕਰ ਲੈਣਾ ਵਾ। ਤੇ ਹੁਣ ਆਪਾਂ ਕੁੱਟਾਂਗੇ ਜੀ ਅਦਰਕ ਨੂੰ ਫੇਰ। ਆਹ ਦੇਖੋ ਜੀ, ਹੁਣ ਇਸ ਤਰ੍ਹਾਂ ਦਾ ਆਪਾਂ ਅਦਰਕ ਪਾਉਣਾ ਸੀ। ਇਹ ਮੋਟਾ ਮੋਟਾ ਅਦਰਕ ਆ, ਇਹ ਵੀ ਆਪਣਾ ਪਿਆ ਜੀ ਪਿਆਜ਼ ਦੇ। ਤੇ ਹੁਣ ਆਪਾਂ ਹਰੀਆਂ ਮਿਰਚਾਂ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਪਾਵਾਂਗੇ। ਤੇ ਆ ਜੀ ਆਪਣਾ ਮੋਟੀਆਂ ਮੋਟੀਆਂ ਹਰੀਆਂ ਮਿਰਚਾਂ ਵਿੱਚ ਕੱਟ ਕੇ ਫਿਰ ਇਹਨੂੰ ਥੋੜ੍ਹਾ ਥੋੜ੍ਹਾ ਕੁੱਟ ਲਵਾਂਗੇ ਤੇ ਇਸੇ ਤਰ੍ਹਾਂ ਦੀਆਂ ਹੀ ਆਪਾਂ ਇਹ ਵੀ ਕੱਟ ਕੇ ਕੁੱਟ ਕੇ ਪਾਵਾਂਗੇ। ਥੋੜ੍ਹੀਆਂ ਮੋਟੇ ਮੋਟੀਆਂ ਰੱਖਾਂਗੇ ਵੀ, ਪਰ ਮਿਰਚਾਂ ਇਹ 'ਚ ਆਪਾਂ ਜ਼ਿਆਦਾ ਪਾਵਾਂਗੇ ਕਿਉਂਕਿ ਸਾਗ ਦੇ ਵਿੱਚ ਮਿਰਚ ਥੋੜ੍ਹੀ ਤੇਜ਼ ਹੀ ਵਧੀਆ ਲੱਗਦੀ ਆ ਤੇ ਸਾਗ ਹੋਰ ਵੀ ਸਵਾਦ ਬਣ ਜੂਗਾ। ਟਮਾਟਰ ਵੀ ਵਿੱਚ ਪਾਵਾਂਗੇ ਤੜਕੇ ਦੇ। ਕੋਈ ਨਹੀਂ ਵੀ ਪਾਉਂਦੇ ਟਮਾਟਰ ਸਾਗ ਦੇ ਵਿੱਚ, ਪਰ ਮੈਨੂੰ ਵਧੀਆ ਲੱਗਦੇ ਵੀ, ਵਿੱਚ ਪਾਵਾਂਗੇ ਟਮਾਟਰ ਵੀ ਥੋੜ੍ਹੇ ਜਿਹੇ। ਜੀ ਆਪਾਂ ਟਮਾਟਰ ਪਾਵਾਂਗੇ ਤੇ ਬਾਕੀ ਜੇ ਤੁਹਾਡੀ ਚੋਇਸ ਨਾ ਹੋਵੇ ਟਮਾਟਰ ਪਾਉਣ ਦੀ ਤਾਂ ਕੋਈ ਗੱਲ ਨਹੀਂ ਆ, ਤੁਸੀਂ ਆਪਣੇ ਹਿਸਾਬ ਨਾਲ ਤੜਕਾ ਲਾ ਸਕਦੇ ਹੋ। ਤੇ ਬਾਕੀ ਆਪਾਂ ਪਾ ਲਈਦੇ ਆ ਟਮਾਟਰ ਵੀ ਵਿੱਚ ਤੜਕੇ ਦੇ। ਤੇ ਪਿਆਜ਼ ਵੀ ਆਪਣਾ ਭੁੱਜ ਗਿਆ, ਹੁਣ ਆਪਾਂ ਟਮਾਟਰ ਪਾਵਾਂਗੇ। ਤੇ ਇੱਧਰ ਆਪਣੇ ਸਰਦਾਰ ਜੀ ਵੀ ਆਏ, ਹੁਣ ਇਹਨਾਂ ਦੀ ਡਿਊਟੀ ਲਾਵਾਂਗੇ ਵੀ ਇਹ ਤੜਕਾ ਹਿਲਾਉਣਗੇ ਇੱਧਰ ਨੂੰ, ਇਹ ਤੜਕਾ ਭੁੰਨੂਗੇ ਤੇ ਆਪਾਂ ਨਜ਼ਰ ਮਿਰਚਾਂ ਕੁੱਟਾਂਗੇ। ਚਲੋ ਬਈ ਤੁਸੀਂ ਕੜਛੀ ਫੜੋ, ਤੜਕਾ ਭੁੰਨੋ। ਸਾਡੇ ਸਰਦਾਰ ਜੀ ਜੀ ਅੱਜ ਆ ਵੇਖੋ ਜੀ ਨਾਲ ਹੈਲਪ ਕਰ ਰਹੇ ਆ ਸਾਡੀ ਤੜਕਾ ਭੁੰਨਣ ਦੇ ਵਿੱਚ।
ਹਾਂ।
ਬਹੁਤ ਵਧੀਆ ਲੱਗਦਾ ਵਾ ਜਦੋਂ ਸਾਰੇ ਜਣੇ ਆਪਾਂ ਰਲ ਕੇ ਕੋਈ ਚੀਜ਼ ਨੂੰ ਬਣਾਉਂਦੇ ਆ ਤੇ ਖਾਂਦੇ ਆ।
ਤੇ ਮੇਰੀ ਗੱਲ ਸੁਣੋ, ਠੀਕ ਹੈ ਜੀ। ਹੂੰ। ਅੱਛਾ। ਹੂੰ। ਗੱਲ ਕਰ।
ਤੇ ਆਹ ਆਪਾਂ ਮਿਰਚਾਂ ਵਾਲਾ ਪਾਣੀ ਆ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਆ ਜੀ ਆਪਾਂ ਹੁਣ ਆਪਾਂ ਨਾਲ ਦੀ ਨਾਲ ਆਪਾਂ ਬਣਾ ਲਿਆ ਜੀ ਮੱਖਣ ਦੇ ਪੇੜੇ ਸਾਗ ਦੇ ਵਿੱਚ ਪਾਉਣ ਵਾਸਤੇ। ਆਪਾਂ ਬਣਾਏ ਸਾਗ ਵਿੱਚ ਪਾਉਣ ਲਈ ਮੱਖਣ ਦੇ ਪੇੜੇ। ਦੇਖੋ ਜੀ, ਇਹ ਵੀ ਬਹੁਤ ਜ਼ਰੂਰੀ ਹੁੰਦੇ ਆ ਸਾਗ ਦੇ ਵਿੱਚ ਮੱਖਣ ਪਾਉਣ ਦੇ ਨਾਲ। ਲਓ ਜੀ, ਇਹ ਆ ਜੀ ਆਪਣੇ ਮੱਖਣ ਦੇ ਪੇੜੇ। ਇਹ ਆ ਜੀ ਲੱਸੀ ਵੀ, ਜੇ ਕਿਸੇ ਦਾ ਦਿਲ ਕਰੇਗਾ ਪੀਣ ਨੂੰ।
ਆਪਾਂ ਥੋੜਾ ਜਿਹਾ ਨਮਕ ਪਾਵਾਂਗੇ ਹੋਰ, ਤੇ ਇਹ ਜਿਹੜਾ ਟਮਾਟਰ ਆ ਇਹ ਫਿਰ ਛੇਤੀ ਗਲ ਜਾਣਗੇ। ਬਾਕੀ ਸਾਰਾ ਕੁਝ ਸਹੀ ਆ। ਥੋੜੀ ਜਿਹੀ ਆਪਾਂ ਪਾਵਾਂਗੇ ਜੀ ਆ ਵੀ ਰੈੱਡ ਚਿੱਲੀ, ਬਹੁਤ ਹੀ ਵਧੀਆ ਲੱਗੂਗਾ ਤੜਕਾ। ਹਾਂਜੀ, ਵੇਖੋ ਜੀ ਆਪਣਾ ਤੜਕਾ ਜੀ ਹੋ ਗਿਆ ਵਾ ਰੈਡੀ, ਤੇ ਹੋ ਗਿਆ ਤੜਕਾ ਵੀ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਗ। ਤੇ ਆਪਾਂ ਗਿਆਰਾਂ ਵਜੇ ਦਾ ਸਾਗ ਧਰਿਆ ਤੇ ਆਪਣੇ ਸਵਾ ਪੰਜ ਹੋ ਚੁੱਕੇ ਨੇ, ਤੇ ਹਿਸਾਬ ਲਾ ਲਓ ਕਿੰਨੇ ਘੰਟੇ ਤੱਕ ਆਪਣਾ ਸਾਗ ਰਿੱਝਿਆ ਆ। ਤੇ ਹੁਣ ਆਪਾਂ ਨਾਲ ਬਣਾਵਾਂਗੇ ਜੀ ਮੱਕੀ ਦੇ ਪ੍ਰਸ਼ਾਦੇ। ਤੇ ਤੁਸੀਂ ਦੱਸੋ ਜੀ ਸਾਨੂੰ ਸਾਗ ਖਾਧਾ ਵਾ, ਕਿਵੇਂ ਦਾ ਬਣਿਆ ਵਾ ਸਾਗ ਸਾਡਾ ਕੋਈ ਸਾਨੂੰ। ਹਾਂਜੀ, ਸਾਗ ਆਪਣਾ ਹੋ ਗਿਆ ਜੀ ਬਣ ਕੇ ਤਿਆਰ। ਤੜਕਾ ਵੀ ਲੱਗ ਗਿਆ ਵਾ। ਬਾਕੀ ਆਪਾਂ ਸੁੱਚਾ ਸਾਗ ਰੱਖ ਲਾਂਗੇ ਪਰਸੋਂ ਮਾਘੀ ਵਾਲੇ ਦਿਨ ਵਰਤਣ ਵਾਸਤੇ, ਤੇ ਇਹ ਵਾਲਾ ਆਪਾਂ ਅੱਜ ਖਾਵਾਂਗੇ, ਥੋੜਾ ਟੇਸਟ ਕਰਾਂਗੇ ਇਹਨੂੰ, ਤੇ ਉਹਨੂੰ ਤੜਕਾ ਆਪਾਂ ਬਾਅਦ ਵਿੱਚ ਲਾਵਾਂਗੇ ਫੇਰ ਜਿੱਦਣ ਖਾਵਾਂਗੇ। ਆ ਵੇਖੋ ਜੀ, ਆਹ ਆਪਣੀ ਮੱਖਣੀ ਆ, ਤੇ ਇਹ ਪੇੜੇ ਇਸ ਤਰ੍ਹਾਂ ਮੈਨੂੰ ਵਧੀਆ ਲੱਗੇ, ਮੈਂ ਬਣਾਏ ਸੀਗੇ ਤੇ ਉਹ ਬੜੇ ਸੋਹਣੇ ਜਿਹੇ ਬਣ ਕੇ ਲੱਡੂ ਟਾਈਪ ਹੀ ਬਣ ਕੇ ਤਿਆਰ ਹੋ ਗਏ ਆ। ਮੱਖਣੀ ਦੇ ਪੇੜੇ ਵੇਖੋ ਕਿੰਨੇ ਸੋਹਣੇ ਲੱਗਣ ਡਏ ਆ। ਹਾਂਜੀ, ਇੱਕ ਪੇੜਾ ਜੀ ਆਪਾਂ ਇਹਦੇ ਵਿੱਚ ਤੜਕੇ ਵਾਲੇ ਸਾਗ ਦੇ ਵਿੱਚ ਮੱਖਣ ਦਾ ਪਾਵਾਂਗੇ, ਤੇ ਵੇਖਿਓ ਆਪਣਾ ਸਾਗ ਹੋਰ ਵਧੀਆ ਹੋ ਜਾਣਾ ਇਹਦੇ ਨਾਲ। ਤੇ ਬਾਕੀ ਜਿਵੇਂ ਜਿਵੇਂ ਕੋਈ ਖਾਈ ਜਾਊਗਾ ਉਹਨੂੰ ਫੇਰ ਥੋੜਾ ਥੋੜਾ ਹੋਰ ਆਪਾਂ ਵਿੱਚ ਮੱਖਣ ਪਾ ਦਾਂਗੇ। ਇਹ ਸਾਡਾ ਕਿਊਟ ਜਿਹਾ ਅਸਕਰ ਹੈ, ਔਰ ਇਹਨੂੰ ਵੀ ਪੂਰਾ ਸਾਗ ਇਹਨੂੰ ਵੀ ਟੇਸਟੀ ਲੱਗਦਾ ਹੁੰਦਾ, ਇਹ ਵੀ ਜ਼ਰੂਰ ਖਾਊਗਾ ਸਾਗ। ਇਹ ਨਾਲ ਹੀ ਉਨੀ ਦੇਰ ਬੈਠਾ ਰਿਹਾ ਸਾਗ ਬਣਾਉਣ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਨਵੇਂ ਤਵੇ ਦੇ ਉੱਪਰ ਫੁਲਕੇ, ਉਹ ਵੀ ਸਰਬਲੋਹ ਦਾ ਤਵਾ ਹੈ ਨਵਾਂ, ਇਹਦੇ ਉੱਪਰ ਆਪਾਂ ਮੱਕੀ ਦੇ ਪ੍ਰਸ਼ਾਦੇ ਬਣਾਵਾਂਗੇ ਜੀ। ਹਾਂਜੀ, ਹੁਣ ਆਪਾਂ ਬਣਾਵਾਂਗੇ ਜੀ ਮੱਕੀ ਦੇ ਪ੍ਰਸ਼ਾਦੇ। ਤੇ ਇਹ ਆਪਾਂ ਥੋੜਾ ਜਿਹਾ ਗਰਮ ਪਾਣੀ ਲਿਆ ਵਾ, ਆਪਾਂ ਉਹਦੇ ਨਾਲ ਆਟਾ ਗੁੰਨਾਂਗੇ ਤੇ ਥੋੜਾ ਵਧੀਆ ਬਣ ਜਾਊਗਾ। ਗਰਮ ਪਾਣੀ ਦੇ ਨਾਲ ਆਟਾ ਜਦੋਂ ਗੁੰਨੀਏ ਨਾ ਮੱਕੀ ਦਾ, ਤੇ ਉਹ ਵਧੀਆ ਫੁਲਕੇ ਬਣ ਕੇ ਤਿਆਰ ਹੁੰਦੇ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਮੱਕੀ ਦੇ ਪ੍ਰਸ਼ਾਦੇ ਬਣਾ ਕੇ ਤੇ ਫਿਰ ਆਪਾਂ ਤੁਹਾਨੂੰ ਸਾਰੀ ਵੀਡੀਓ ਵਿਖਾਵਾਂਗੇ ਜੀ, ਤੇ ਤੁਹਾਨੂੰ ਪੂਰਾ ਪ੍ਰੋਸੈਸ। ਲਓ ਜੀ, ਆਪਣਾ ਆਟਾ ਬਣ ਗਿਆ ਵਾ, ਹੁਣ ਆਪਾਂ ਪੇੜੇ ਕਰਾਂਗੇ ਤੇ ਫੁਲਕਾ ਤਿਆਰ ਕਰਦੇ ਹਾਂ ਜੀ।
ਆਪਾਂ ਇਹ ਪਹਿਲੀ ਵਾਰੀ ਜੀ ਤਵਾ ਵਰਤਣ ਲੱਗੇ ਆ, ਇਸ ਲਈ ਆਪਾਂ ਇਹਦੇ ਤੇ ਪਹਿਲਾਂ ਥੋੜਾ ਜਿਹਾ ਘਿਓ ਲਾਵਾਂਗੇ। ਤੇ ਹੁਣ ਆਪਾਂ ਇਹਦੇ ਤੇ ਪਾਵਾਂਗੇ ਜੀ। ਹਾਂਜੀ, ਵੇਖੋ ਜੀ ਆਪਣੀ ਆ ਰੋਟੀ ਦੇ ਉੱਪਰ ਕਿੰਨੇ ਸੋਹਣੇ ਪਿੰਕ ਪਿੰਕ ਸਪੌਟ ਬਣੇ ਆ। ਬਹੁਤ ਹੀ ਵਧੀਆ ਕਰਕੇ ਰੋਟੀ ਤਿਆਰ ਹੋਵੇਗੀ ਆਪਣੀ। ਥੋੜਾ ਜਿਹਾ ਆਪਾਂ ਹੁਣ ਘਿਓ ਹੋਰ ਲਾਵਾਂਗੇ ਜੀ ਇਹਦੇ ਤਵੇ ਦੇ ਸਾਈਡ ਤੇ। ਇਹ ਆ ਜੀ ਆਪਣਾ ਸਰਬਲੋਹ ਵਾਲਾ ਤਵਾ। ਆਪਾਂ ਪਹਿਲੀ ਵਾਰੀ ਸਰਬਲੋਹ ਦੇ ਤਵੇ ਤੇ ਆਪਾਂ ਪ੍ਰਸ਼ਾਦੇ ਤਿਆਰ ਕਰਨ ਡਏ ਆ, ਤੇ ਜੋ ਕਿ ਆਪਣੀ ਹੈਲਥ ਲਈ ਵੀ ਬਹੁਤ ਵਧੀਆ ਹੁੰਦਾ ਸਰਬਲੋਹ ਦੇ ਵਿੱਚ ਚੀਜ਼ ਬਣੇ ਤਾਂ। ਤੇ ਇਹਦੇ ਵਿੱਚ ਆਪਾਂ ਤੜਕਾ ਵੀ ਲਾਇਆ ਕਰਾਂਗੇ। ਔਰ ਇਹ ਆ ਜੀ ਆਪਣਾ ਲਾਗੇ ਸਾਗ ਵੀ ਬਣ ਕੇ, ਵੇਖੋ ਕਿੰਨਾ ਸੋਹਣਾ ਉੱਪਰ ਮੱਖਣ। ਲਓ ਜੀ, ਆਪਣਾ ਪ੍ਰਸ਼ਾਦਾ ਵੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਆਪਣੇ ਸੇਕ ਬਹੁਤ ਜ਼ਿਆਦਾ ਵਾ, ਤੇ ਹੁਣ ਵੇਖੋ ਜੀ ਆਪਾਂ ਕੁੰਡੇ ਢੱਕ ਦਾਂਗੇ ਤੇ ਆਪਣਾ ਸੇਕ ਥੋੜਾ ਲੋ ਹੋ ਜਾਊਗਾ। ਥੋੜੀ ਅੱਗ ਪਿੱਛੇ ਕਰ ਦੇ। ਆਹ ਵਾ ਜੀ ਆਪਣਾ ਸਾਗ, ਬਹੁਤ ਹੀ ਸਵਾਦ ਬਣਿਆ ਵਾ ਆਪਣਾ ਸਾਗ ਜੀ। ਆਹ ਵੇਖੋ ਜੀ। ਇਹ ਆ ਜੀ ਆਪਣਾ ਦੇਸੀ ਘਿਓ, ਮੈਂ ਗਰਮ ਕਰ ਲਿਆ ਸੀ ਇਹਨੂੰ। ਤੇ ਲਓ ਜੀ, ਆਪਣਾ ਦੂਸਰਾ ਪ੍ਰਸ਼ਾਦਾ ਵੀ ਬਣ ਕੇ ਰੈਡੀ ਆ। ਇਹ ਲੱਸੀ।
ਹਾਂਜੀ, ਲਓ ਜੀ, ਆਪਣਾ ਇਹ ਸਾਗ ਬਣ ਕੇ ਤਿਆਰ ਹੋ ਗਿਆ। ਮੱਕੀ ਦੇ ਫੁਲਕੇ ਆ, ਨਾਲ ਲੱਸੀ ਦਾ ਗਲਾਸ ਆ, ਤੇ ਉਧਰ ਆਪਣੇ ਹੋਰ ਵੀ ਪ੍ਰਸ਼ਾਦੇ ਬਣ ਰਹੇ ਆ। ਆਹ ਆਪਾਂ ਸਾਰਾ ਪੁਰਾਣੇ ਤਰੀਕੇ ਨਾਲ ਹੀ ਬਣਾਇਆ ਵਾ, ਚੁੱਲ੍ਹੇ ਦੇ ਉੱਪਰ ਸਾਗ ਬਣਾਇਆ ਵਾ, ਇਹਦੇ ਉੱਪਰ ਹੀ ਮੱਕੀ ਦੀਆਂ ਰੋਟੀਆਂ ਬਣਾਈਆਂ ਚੁੱਲ੍ਹੇ ਤੇ, ਉਹ ਵੀ ਸਰਬ ਲੋਹ ਦੇ ਤਵੇ ਤੇ। ਤੇ ਤੁਸੀਂ ਸਾਡੀ ਸਾਰੀ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਚੈਨਲ ਤੇ ਨਵੇਂ ਹੋ ਤਾਂ ਉਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ।